ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜੇ ਤੁਹਾਡੇ ਵੀ ਬੱਚੇ ਖੰਘ, ਜ਼ੁਕਾਮ ਤੇ ਰੇਸ਼ੇ ਬਲਗਮ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਉਹਨਾਂ ਨੇ ਬਹੁਤ ਜ਼ਿਆਦਾ ਅੰਗਰੇਜ਼ੀ ਦਵਾਈਆਂ ਖਾ ਲਈਆਂ ਪਰ ਉਹ ਠੀਕ ਨਹੀਂ ਹੁੰਦਾ, ਅੱਜ ਮੈਂ ਤੁਹਾਨੂੰ ਦੱਸਾਂਗਾ ਇੱਕ ਦੇਸੀ ਨੁਕਤਾ ਜਿਹੜਾ ਕਿ ਸਦੀਆਂ ਪੁਰਾਣਾ ਚੱਲਦਾ ਆਉਂਦਾ ਵਾ, ਦਾਦੇ ਦਾਦੀਆਂ, ਪੜਦਾਦੇ ਤੇ ਪੜਦਾਦੀਆਂ ਸ਼ੁਰੂ ਤੋਂ ਹੀ ਕਰਦੇ ਆਉਂਦੇ ਆ। ਉਹਦੀ ਤੁਹਾਡੀ ਜਿਹੜੇ ਬੱਚਿਆਂ ਦੀ ਖੰਘ, ਜ਼ੁਕਾਮ ਤੇ ਰੇਸ਼ਾ ਬਲਗਮ ਆ, ਉਹ ਬਹੁਤ ਹੀ ਜਲਦੀ ਜਿਹੜਾ ਵਾ ਠੀਕ ਹੋ ਜਾਊਗੀ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਨੁਕਤਾ ਜ਼ਰੂਰ ਵੇਖਿਓ ਤਾਂ ਜੋ ਤੁਸੀਂ ਵੀ ਜਿਹੜਾ ਵਾ ਚੰਗੇ ਤਰੀਕੇ ਨਾਲ ਇਹ ਜਿਹੜਾ ਦੇਸੀ ਨੁਕਤਾ ਆ ਉਹ ਬਣਾ ਸਕੋ। ਉਹਦੇ ਲਈ ਤੁਸੀਂ ਮਿੱਤਰੋ ਸਭ ਤੋਂ ਪਹਿਲਾਂ ਜਿਹੜਾ ਗੈਸ ਹੈ ਆਪਣਾ ਔਨ ਕਰ ਲੈਣਾ ਤੇ ਬਿਲਕੁਲ ਹੀ ਜਿਹੜਾ ਘੱਟ ਗੈਸ ਹੈ ਉਹ ਕਰ ਲੈਣਾ। ਤੇ ਇੱਕ ਆਪਾਂ ਨੂੰ ਛੋਟਾ ਜਿਹਾ ਫਰਾਈ ਪੈਨ ਚਾਹੀਦਾ ਵਾ, ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਜੇ, ਠੀਕ ਹੈ ਨਾ। ਤੇ ਇਹ ਲੈਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਕੀ ਪਾਉਣਾ ਆ, ਆਪਣਾ ਜਿਹੜਾ ਕੌੜਾ ਤੇਲ ਹੁੰਦਾ ਹੈ, ਜਿਹਨੂੰ ਆਪਾਂ ਸਰ੍ਹੋਂ ਦਾ ਤੇਲ ਕਹਿ ਦਿੰਦੇ ਆ, ਕੌੜਾ ਤੇਲ ਤੁਸੀਂ ਇਹਦੇ ਵਿੱਚ ਪਾ ਦੇਣਾ ਹੈ। ਤੇ ਕੌੜਾ ਤੇਲ ਦੋਸਤੋ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਗਰਮ ਹੋਣ ਦੇਣਾ ਵਾ, ਇਹਨੂੰ ਚੰਗੀ ਤਰ੍ਹਾਂ ਸਾੜ ਲੈਣਾ ਹੈ। ਜਿੰਨਾ ਟਾਈਮ ਦੋਸਤੋ ਇਹ ਜਿਹੜਾ ਤੇਲ ਹੈ ਗਰਮ ਹੁੰਦਾ ਹੈ, ਸੜਦਾ ਹੈ, ਤੇ ਇਹਦੇ ਵਿੱਚ ਆਪਾਂ ਕੀ ਕੀ ਚੀਜ਼ ਐਡ ਕਰਨੀ ਆ ਉਹ ਮੈਂ ਤੁਹਾਨੂੰ ਦੱਸਦਾ ਹਾਂ। ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਵਾ ਇੱਕ ਇਹ ਚੀਜ਼ ਜਿਹਦੇ ਨਾਲ ਆਪਾਂ ਲਾਚੀਆਂ ਕੁੱਟਦੇ ਹਾਂ ਜਾਂ ਆਪਾਂ ਆਪਣੇ ਮਸਾਲੇ ਕੁੱਟਦੇ ਹਾਂ, ਠੀਕ ਹੈ ਨਾ, ਇਹ ਚੀਜ਼ ਚਾਹੀਦੀ ਆ। ਤੇ ਤੁਹਾਨੂੰ ਚਾਹੀਦੀਆਂ ਵਾ ਇੱਕ ਲਸਣ ਦੀਆਂ ਜਿਹੜੀਆਂ ਚਾਰ ਪੰਜ ਗੰਢੀਆਂ, ਠੀਕ ਹੈ ਨਾ। ਇਹ ਜਿਹੜਾ ਲਸਣ ਹੈ ਆਪਾਂ ਇਹ ਲੈ ਲਿਆ ਵਾ ਤੇ ਇਹ ਆਪਾਂ ਚਾਰ ਪੰਜ ਗੰਢੀਆਂ ਲੈ ਲੈਣੀਆਂ ਆ ਤੇ ਉਹ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਕੁੱਟ ਦੇਵਾਂਗੇ। ਸਾਰੀਆਂ ਜਿੰਨੀਆਂ ਵੀ ਆਪਣੀਆਂ ਗੰਢੀਆਂ ਵਾ, ਠੀਕ ਹੈ ਨਾ, ਇਹ ਮੈਸ਼ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਤੇਲ ਆਪਣਾ ਜਿਹੜਾ ਪੂਰੀ ਤਰ੍ਹਾਂ ਗਰਮ ਹੋ ਚੁੱਕਾ ਹੈ, ਸੜ ਚੁੱਕਾ ਹੈ। ਇਹਦੇ ਵਿੱਚ ਆਪਾਂ ਜਿਹੜੀਆਂ ਮੈਸ਼ ਕੀਤੀਆਂ ਸੀ ਆਪਣੀਆਂ ਲਸਣ ਦੀਆਂ ਗੰਢੀਆਂ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਇਹ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਜ਼ਿਆਦਾ ਜਿਹੜਾ ਵਾ ਰਾੜ ਲੈਣਾ ਹੈ, ਸਾੜ ਲੈਣਾ ਹੈ। ਜਿੰਨਾ ਚਿਰ ਇਹ ਪੂਰੀਆਂ ਕਾਲੀਆਂ ਨਹੀਂ ਹੁੰਦੀਆਂ, ਓਨਾ ਟਾਈਮ ਆਪਾਂ ਇਹਨਾਂ ਨੂੰ ਜਿਹੜਾ ਵਾ ਇਦਾਂ ਹੀ ਹਿਲਾਉਂਦੇ ਰਵਾਂਗੇ। ਤੇ ਇਸ ਤੋਂ ਬਾਅਦ ਦੋਸਤੋ ਆਪਾਂ ਵਿੱਚ ਇਹਦੇ ਕੀ ਐਡ ਕਰਨਾ ਵਾ ਉਹ ਵੀ ਮੈਂ ਤੁਹਾਨੂੰ ਦੱਸਦਾ। ਤੇ ਇਹ ਐਡਾ ਕੁ ਜਿਹੜਾ ਜ਼ਬਰਦਸਤ ਤਰੀਕਾ ਹੈ, ਐਡਾ ਕੁ ਜਿਹੜਾ ਜ਼ਬਰਦਸਤ ਤੇ ਕਾਰਗਰ ਤਰੀਕਾ ਹੈ, ਤੇ ਦਾਦੀਆਂ ਤੇ ਪੜਦਾਦੇ ਪੜਦਾਦੀਆਂ ਦੇ ਸਮਿਆਂ ਤੋਂ ਚੱਲਦਾ ਆ ਰਿਹਾ ਹੈ, ਬਹੁਤ ਹੀ ਵਧੀਆ। ਤੇ ਦੋਸਤੋ ਤੁਸੀਂ ਇਹਨੂੰ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਵੇਖਿਓ, ਕੋਈ ਵੀ ਤੁਹਾਨੂੰ ਅੰਗਰੇਜ਼ੀ ਦਵਾਈ ਜਿਹੜੀ ਆ ਖਾਣ ਦੀ ਲੋੜ ਨਹੀਂ ਆ, ਸਿਰਫ ਤੇ ਸਿਰਫ ਇਹਦੀ ਮਦਦ ਦੇ ਨਾਲ ਜਿਹੜਾ ਤੁਹਾਡਾ ਖੰਘ, ਜ਼ੁਕਾਮ, ਰੇਸ਼ਾ, ਬਲਗਮ ਸਾਰਾ ਕੁਝ ਜਿਹੜਾ ਵਾ ਹਟ ਜਾਊਗਾ। ਇਸ ਤੋਂ ਬਾਅਦ ਤੁਸੀਂ ਲੈ ਲੈਣੀ ਹੈ ਜਵੈਣ, ਠੀਕ ਹੈ ਨਾ। ਜਵੈਣ ਜਿਹੜੀ ਆ, ਜਵੈਣ ਤੁਸੀਂ ਇਹਨੂੰ ਥੋੜ੍ਹੀ ਜਿਹੀ ਵਿੱਚ ਪਾ ਦੇਣੀ ਆ, ਜਿੱਦਾਂ ਅੱਧਾ ਕੁ ਚਮਚਾ ਤੁਸੀਂ ਇਹਦੇ ਵਿੱਚ ਪਾ ਸਕਦੇ ਜੇ। ਤੇ ਜਵੈਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਰੜਨ ਦੇਵਾਂਗੇ ਤਾਂ ਜੋ ਇਹਨਾਂ ਦੋਵਾਂ ਚੀਜ਼ਾਂ ਦਾ ਅਸਰ ਹੈ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਵਾ ਮਿਕਸ ਹੋ ਜੇ, ਇਹਦੇ ਵਿੱਚ ਮਿਲ ਜਾਵੇ। ਤੇ ਧਿਆਨ ਰੱਖਣਾ ਹੈ ਆਪਣਾ ਜਿਹੜਾ ਗੈਸ ਹੈ ਉਹ ਆਪਾਂ ਬਿਲਕੁਲ ਡਿਮ ਰੱਖਣਾ ਹੈ, ਇਹਨੂੰ ਆਪਾਂ ਫਾਸਟ ਨਹੀਂ ਕਰਾਂਗੇ, ਪੂਰਾ ਇਹਦੀ ਲੰਬ ਹੈ ਜਿਹੜੀ ਉਹ ਨਹੀਂ ਛੱਡਾਂਗੇ, ਬਿਲਕੁਲ ਨਿੰਮੇ ਨਿੰਮੇ ਗੈਸ ਤੇ ਆਪਾਂ ਇਹਨੂੰ ਪਕਾਉਣਾ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਆਪਣੀਆਂ ਲਸਣ ਦੀਆਂ ਗੰਢੀਆਂ ਸੀ ਬਿਲਕੁਲ ਜਿਹੜੀਆਂ ਵਾ ਬਰਾਊਨ ਬਰਾਊਨ ਹੋ ਚੁੱਕੀਆਂ, ਮਤਲਬ ਸੜ ਚੁੱਕੀਆਂ ਆ। ਤੇ ਇਹ ਬਹੁਤ ਹੀ ਵਧੀਆ ਜਿਹੜੀਆਂ ਹੁਣ ਹੋ ਜਾਊਗੀਆਂ, ਇਹਦੇ ਵਿੱਚ ਜਿਹੜਾ ਇਹਦਾ ਅਸਰ ਹੈ ਸਾਰੇ ਦਾ ਸਾਰਾ ਮਿਕਸ ਹੋ ਜਾਊਗਾ।
ਲਓ ਵੀ ਦੋਸਤੋ, ਆਪਣਾ ਜਿਹੜਾ ਵਾ ਇਹ ਸਾਰਾ ਮਿਸ਼ਰਣ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਹਨੂੰ ਹੁਣ ਆਪਾਂ ਥੱਲੇ ਪੂਰਾ ਜਿਹੜਾ ਗੈਸ ਹੈ ਉਹ ਕਰ ਦਿੱਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਗੰਢੀਆਂ ਜਿਹੜੀਆਂ ਪੂਰੀਆਂ ਸੜ ਚੁੱਕੀਆਂ ਤੇ ਹੁਣ ਆਪਾਂ ਗੈਸ ਨੂੰ ਕਰ ਦਿੱਤਾ ਬੰਦ। ਤੇ ਇਹਨੂੰ ਹੁਣ ਆਪਾਂ ਇਦਾਂ ਹੀ ਥੋੜਾ ਠੰਡਾ ਹੋਣ ਦੇ ਲਈ ਛੱਡਾਂਗੇ 10-15 ਮਿੰਟ। 10-15 ਮਿੰਟਾਂ ਬਾਅਦ ਇਹ ਠੰਡਾ ਹੋ ਜਾਊਗਾ। ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਚਾਹੀਦੀ ਹੈ ਇੱਕ ਪੌਣੀ, ਜਿਹਨਾਂ ਆਪਾਂ ਚਾਹ ਪਾਉਂਦੇ ਹਾਂ, ਠੀਕ, ਤੇ ਇੱਕ ਤੁਸੀਂ ਕੌਲੀ ਲੈ ਲੈਣੀ। ਕੌਲੀ ਲੈ ਕੇ ਤੇ ਤੁਸੀਂ ਇਹ ਜਿਹੜਾ ਤੇਲ ਹੈ ਇਹਦੇ ਵਿੱਚ ਜਿਹੜਾ ਵਾ ਛਾਣ ਲੈਣਾ ਹੈ। ਤੇ ਇਹ ਦੇਖੋ ਦੋਸਤੋ, ਇਹ ਜਿਹੜਾ ਤੇਲ ਹੁਣ ਆਪਣਾ ਬਣ ਚੁੱਕਾ ਹੈ ਨਾ, ਇਹ ਤੁਸੀਂ ਬਹੁਤ ਹੀ ਜਿਹੜਾ ਸ਼ਕਤੀਸ਼ਾਲੀ ਤੇ ਕਾਰਗਰ ਜਿਹੜਾ ਵਾ ਬਣ ਚੁੱਕਾ ਆ। ਤੇ ਇਹਨੂੰ ਹੁਣ ਤੁਸੀਂ ਜਿਹੜਾ ਵਾ ਆਪਣੀਆਂ ਅੱਡੀਆਂ ਦੇ ਥੱਲੇ ਲਾਉਣਾ ਆ, ਆਪਣੇ ਪੈਰਾਂ ਦੇ ਥੱਲੇ ਲਾਉਣਾ ਆ। ਆਪਣੇ ਪੂਰੇ ਪੈਰਾਂ ਤੇ ਤੁਸੀਂ ਰਾਤ ਨੂੰ 10 ਮਿੰਟ ਇਹਨੂੰ ਮਾਲਿਸ਼ ਕਰਕੇ ਸੌਣਾ ਆ ਰੋਜ਼। ਤੇ ਰਾਤ ਨੂੰ ਤੁਸੀਂ 10 ਮਿੰਟ ਮਾਲਿਸ਼ ਕਰਨ ਤੋਂ ਬਾਅਦ ਤੁਸੀਂ ਇਦਾਂ ਹੀ ਸੋ ਜਾਣਾ ਆ। ਤੇ ਯਕੀਨ ਮੰਨਿਓ, ਤੁਸੀਂ ਇਹਨੂੰ 2 ਤੋਂ 4 ਦਿਨ ਕਰੋਗੇ ਤੇ ਤੁਹਾਡਾ ਜਿਹੜਾ ਖੰਘ, ਜ਼ੁਕਾਮ, ਬਲਗਮ ਤੇ ਰੇਸ਼ਾ ਜਿੰਨਾ ਵੀ ਆ, ਇਹ ਸਾਰੇ ਦਾ ਸਾਰਾ ਤੁਹਾਡਾ ਪਤਾ ਹੀ ਨਹੀਂ ਲੱਗਣਾ ਕਿ ਕਿੱਧਰ ਗਿਆ, ਕਿਉਂਕਿ ਇਹ ਬਿਲਕੁਲ ਦੇਸੀ ਨੁਕਤਾ ਜਿਹੜਾ ਮੈਂ ਤੁਹਾਡੇ ਲਈ ਤਿਆਰ ਕਰਕੇ ਅੱਜ ਤੁਹਾਨੂੰ ਵਿਖਾਇਆ ਹੈ। ਸੋ ਦੋਸਤੋ, ਨੈਚੁਰਲ ਤਰੀਕੇ ਨਾਲ ਆਪਣਾ ਜਿਹੜਾ ਇਹ ਤੇਲ ਹੈ, ਇਹ ਤਿਆਰ ਕੀਤਾ ਗਿਆ। ਕੋਈ ਵੀ ਇਹਦੇ ਵਿੱਚ ਆਪਾਂ ਸਾਈਡ ਇਫੈਕਟ ਵਾਲੀ ਚੀਜ਼ ਨਹੀਂ ਪਾਈ ਤੇ ਇਹਦੀ ਮਦਦ ਦੇ ਨਾਲ ਤੁਸੀਂ ਦਿਨਾਂ 'ਚ ਹੀ ਆਪਣੀ ਜਿਹੜੀ ਆ ਖੰਘ, ਜ਼ੁਕਾਮ ਤੇ ਰੇਸ਼ਾ ਜਿਹੜਾ ਵਾ ਉਹ ਮਿਟਾ ਸਕਦੇ ਜੇ। ਤੇ ਕੋਈ ਵੀ ਤੁਹਾਨੂੰ ਜਿਹੜੀ ਅੰਗਰੇਜ਼ੀ ਦਵਾਈ ਖਾਣ ਦੀ ਲੋੜ ਨਹੀਂ ਆ, ਜਿਹੜੀਆਂ ਕਿ ਬਹੁਤ ਹੀ ਮਹਿੰਗੀਆਂ ਤੋਂ ਮਹਿੰਗੀਆਂ ਜਿਹੜੀਆਂ ਦਵਾਈਆਂ ਤੁਸੀਂ ਖਾ ਲੈਂਦੇ ਤੇ ਉਹਨਾਂ ਦੇ ਸਾਈਡ ਇਫੈਕਟ ਵੀ ਬਹੁਤ ਹੁੰਦੇ, ਬਟ ਇਹ ਵਾਲੀ ਚੀਜ਼ ਜਿਹੜੀ ਆ ਆਪਾਂ ਦੇਸੀ ਤਰੀਕੇ ਨਾਲ ਬਣਾਈ ਆ ਤੇ ਦੇਸੀ ਨੁਕਤਾ ਆ, ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਜੇ ਤੁਹਾਨੂੰ ਇਹ ਵਾਲਾ ਦੇਸੀ ਨੁਕਤਾ ਵਧੀਆ ਲੱਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੋਰਾਂ ਲੋਕਾਂ ਦੇ ਨਾਲ। ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।